ਮੋਹਾਲੀ ਪੁਲਿਸ ਨੇ ਕਾਲਾ ਕੱਛਾ ਗਿਰੋਹ ਦੇ 7 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗਿਰੋਹ ਮੋਹਾਲੀ, ਚੰਡੀਗੜ੍ਹ ਤੇ ਪੰਚਕੂਲਾ ਦੇ ਇਲਾਕਿਆਂ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਇਸ ਗਿਰੋਹ ਤੋਂ 5 ਵਾਰਦਾਤਾਂ ਬਾਰੇ ਖੁਲਾਸਾ ਵੀ ਹੋਇਆ, ਜਿਸ ਦੇ 7 ਮੈਂਬਰਾਂ ਨੂੰ ਮੋਹਾਲੀ ਪੁਲਿਸ ਨੇ ਡੇਰਾਬੱਸੀ ਦੇ ਨੇੜਿਓਂ ਗ੍ਰਿਫਤਾਰ ਕੀਤਾ ਹੈ। ਇਸ ਗਿਰੋਹ ਤੋਂ ਕੁਝ ਲੁੱਟ ਦਾ ਸਮਾਨ ਤੇ ਹਥਿਆਰ ਵੀ ਬਰਾਮਦ ਹੋਏ ਨੇ। ਪੁਲਿਸ ਦਾ ਕਹਿਣਾ ਹੈ ਕਿ ਇਸ ਗਿਰੋਹ ਵਿੱਚ ਕੁੱਲ 12 ਮੈਂਬਰ ਨੇ, ਜਿਨ੍ਹਾਂ ਵਿੱਚੋਂ 5 ਮੌਕੇ ਤੇ ਭੱਜਣ ਵਿੱਚ ਕਾਮਯਾਬ ਹੋਏ ਨੇ ਤੇ 7 ਮੈਂਬਰਾਂ ਨੂੰ ਕਾਬੂ ਕਰ ਲਿਆ ਗਿਆ ਹੈ।
ਉਸ ਇਲਾਕੇ ਨੂੰ ਘੇਰ ਕੇ ਉੱਥੋਂ ਅਸੀਂ ਪੰਜ ਬੰਦੇ ਗ੍ਰਿਫਤਾਰ ਕੀਤੇ, ਉਹਨੇ ਮੋਟਰਸਾਈਕਲ ਫੜੇ, ਕੁਛ ਉੱਥੋਂ ਦੌੜ ਗਏ, ਨਾਕਾਬੰਦੀ ਕੀਤੀ। ਹੁਣ ਤੱਕ ਅਸੀਂ ਰਾਤ ਆਪਰੇਸ਼ਨ ਦੇ ਵਿੱਚ ਘੇਰਾ ਪਾ ਕੇ ਨਾਕਾਬੰਦੀ ਕਰਕੇ ਇਸ ਗੈਂਗ ਦੇ ਟੋਟਲ 7 ਬੰਦੇ ਸਜ਼ਾ ਆਪਣੇ ਅਰੈਸਟ ਕੀਤੇ ਨੇ। ਸਾਡੀਆਂ ਜੋ ਹੁਣ ਤੱਕ ਅਸੀਂ ਰਾਤ ਤੋਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੋਈ ਆ ਤੇ ਪੰਜ ਵਾਰਦਾਤਾਂ ਜਿਹੜੀਆਂ ਸਾਡੇ ਕੁਛ ਮਹੀਨਾ ਪਹਿਲਾਂ ਹੋਈ ਸੀ ਇੱਕ, ਚਾਰ ਵਾਰਦਾਤਾਂ ਇਹ ਹੋਈਆਂ, ਇਹ ਪੰਜ ਵਾਰਦਾਤਾਂ ਟਰੇਸ ਹੋ ਗਈਆਂ।
ਪੰਜਾਬ ਪੁਲਿਸ ਹੱਥ ਵੱਡੀ ਕਾਮਯਾਬੀ ਲੱਗੀ ਹੈ। ਖਾਲਿਸਤਾਨ ਜ਼ਿੰਦਾਬਾਦ ਫੋਰਸ ਤੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਤਿੰਨ ਅੱਤਵਾਦੀਆਂ ਨੂੰ ਪੁਲਿਸ ਨੇ ਜੰਮੂ ਤੋਂ ਗ੍ਰਿਫਤਾਰ ਕੀਤਾ ਹੈ। ਇਹ ਤਿੰਨੇ 15 ਅਗਸਤ ਮੌਕੇ ਦਹਿਸ਼ਤ ਫੈਲਾਉਣਾ ਚਾਹੁੰਦੇ ਸਨ। ਹਰਮੀਤ ਸਿੰਘ ਉਰਫ ਪਿੰਟੂ, ਕਰਨਜੀਤ ਸਿੰਘ ਉਰਫ ਪੰਮਾ ਅਤੇ ਸਰਵਨ ਸਿੰਘ ਚੱਬਾ ਨਾਂ ਦੇ ਤਿੰਨ ਅੱਤਵਾਦੀ ਪਾਕਿਸਤਾਨ ਤੋਂ ਟ੍ਰੇਨਿੰਗ ਲੈ ਕੇ ਭਾਰਤ ਆ ਰਹੇ ਸਨ। ਤਿੰਨੇ ਅੱਤਵਾਦੀ ਜੰਮੂ ਦੇ ਰਹਿਣ ਵਾਲੇ ਨੇ। ਪੁਲਿਸ ਇਹਨਾਂ ਨੂੰ ਫੜ ਕੇ ਜਲੰਧਰ ਲੈ ਆਈ ਹੈ।
एक पुख्ता इनपुट मिली थी कि KZF और KLF, Ranjit Neeta और हरविंदर मिंटू के ग्रुप्स ने आपस में मिलके एक ग्रुप तैयार किया है और जो पंजाब में आतंकवादी कार्रवाई करने की फिराक में है। और वहाँ 2 दिन के भीतर ही हमने जाके इनमें से 3 आतंकवादी जो हैं गिरफ्तार किए हैं।